ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਖਾਸ ਸ਼ਹਿਰ ਪੱਟੀ ਤੁਸੀਂ ਵਿਜ਼ਿਟ ਕਰਨੀ ਆ। ਪੱਟੀ ਮੋੜ ਤੋਂ ਜਦੋਂ ਆਪਾਂ ਪੱਟੀ ਸ਼ਹਿਰ ਨੂੰ ਆਉਣੇ ਤੇ ਰਸਤੇ ਵਿੱਚ ਦੋਸਤੋ ਕ੍ਰਿਸਚੀਅਨ ਚਰਚ ਦੇ ਬਿਲਕੁਲ ਆਪੋਜ਼ਿਟ ਵੀਰ ਗੁਰਤੇਜ ਸਿੰਘ ਹੋਣਾ ਦਾ ਘਰ। ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਦਿਖਾਈਆਂ ਨੇ ਇਸ ਘਰੋਂ, ਪਸ਼ੂ ਆਪਾਂ ਕਾਫੀ ਦਿਖਾਏ ਆ, ਠੀਕ ਆ ਜੀ। ਤੇ ਭਾਅ ਪੜਤਾ ਬਿਲਕੁਲ ਵਾਜਬ ਜਾਇਜ਼ ਰੇਟ ਹੁੰਦਾ ਵੀਰ ਗੁਰਤੇਜ ਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਪੰਜ ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਚਾਰ ਇਧਰ ਮੱਝਾਂ ਝੋਟੀਆਂ ਤੁਸੀਂ ਦੇਖੋਗੇ, ਤਿੰਨ ਝੋਟੀਆਂ ਤਾਂ ਪਹਿਲੇ ਪਹਿਲੇ ਸੂਏ ਦੇ ਵਿੱਚ ਹੀ ਆ। ਇੱਕ ਮੱਝ ਇਧਰ ਦੋਸਤੋ ਤੋਕੜ ਗੱਭਣ ਆ, ਇੱਕ ਤੁਹਾਨੂੰ ਵਹਿੜ ਦਿਖਾ ਦਾਂਗੇ, ਵੈਸੇ ਗੱਭਣ ਟਾਈਮ ਪੀਰੀਅਡ ਦੇ ਵਿੱਚ ਹੀ ਆ ਤੇ ਦੁੱਧ ਥੱਲੇ ਹੈਗਾ ਹੈ ਅੱਧਾ ਕੁ ਕਿਲੋ, ਬਸ ਥਣ ਤੁਹਾਨੂੰ ਪਾਸ ਕਰਾ ਦੂਗੀ, ਚੈੱਕ ਕਰਾ ਦੂਗੀ। ਇਹ ਸਾਹੀਵਾਲ ਅੰਗ ਦੇ ਵਿੱਚ ਦੋਸਤੋ ਵਹਿੜ ਤੁਹਾਨੂੰ ਦਿਖਾ ਦਾਂਗੇ। ਸੱਤਾਂ ਮਹੀਨਿਆਂ ਦੀ ਗੱਭਣ ਆ, ਸਾਢੇ ਸੱਤਾਂ ਦੀ ਆ, ਅੱਠਾਂ ਦੀ ਆ। ਉਹ ਪੂਰੀ ਗੱਲਬਾਤ ਆਪਾਂ ਗੁਰਤੇਜ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇੱਕ ਤੋਕੜ ਗੱਭਣ ਨਾਗ ਜਿਹੜੀ ਇਹ ਨੀਲੀ ਦੀ ਮੱਝ ਤੁਸੀਂ ਦੇਖ ਰਹੇ ਜੀ, ਠੀਕ ਆ। ਤੇ ਬਾਕੀ ਇੱਧਰ ਤਿੰਨ ਝੋਟੀਆਂ ਪਹਿਲੇ ਪਹਿਲੇ ਸੂਬੇ ਦੇ ਵਿੱਚ, ਗੱਲਬਾਤ ਕਰ ਲਾਂਗੇ ਵੀਰ ਗੁਰਤੇਜ ਨਾਲ। ਅੱਜ ਤਰੀਕ ਤੁਸੀਂ ਇੱਕ ਵਾਰੀ ਦੋਸਤੋ ਨੋਟ ਕਰ ਲਓ, ਅੱਜ ਉਨੱਤੀ ਸਤੰਬਰ, ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਗੁਰਤੇਜ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਆਉਣ ਤੇ।
ਠੀਕ ਠਾਕ ਵੀਰੇ?
ਸਾਰੇ ਚੈਨਲ ਵਾਲੇ ਵੀਰਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਗੁਰਤੇਜ।
ਹਾਂਜੀ
ਅੱਛਾ ਵੀਰੇ, ਅੱਜ ਐਨੀਮਲ ਆਪਣੇ ਕੋਲ ਟੋਟਲ ਵੈਸੇ ਪੰਜ ਕੁ ਨਗ ਆ।
ਹਾਂਜੀ, ਪੰਜ ਆ ਜੀ, ਚਾਰ ਮੱਝਾਂ ਝੋਟੀਆਂ ਤੇ ਇੱਕ ਵੈੜ ਆ ਜੀ।
ਹਾਂਜੀ, ਇੱਕ ਵਾਇੜ।
ਹਾਂਜੀ ਹਾਂਜੀ, ਜਿਨ੍ਹਾਂ ਚੋਂ ਤਿੰਨ ਤੇ ਪਹਿਲਣਾ ਹੀ ਆ ਤੇ ਇੱਕ ਤੋਕੜ ਗੱਭਣ ਦੂਜੇ ਸੂਏ ਝੋਟੀ ਆ, ਤੀਜੇ ਲਈ ਗੱਭਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਗੇ ਤੀਜੇ ਸੂਬੇ ਦੇ ਲਈ ਗੱਭਣ ਆ, ਕਿੰਨੇ ਮਹੀਨਿਆਂ ਦੀ ਗੱਭਣ ਹੋਊਗੀ?
ਹਾਂਜੀ ਹਾਂਜੀ, ਗੱਭਣ ਇਹ ਜੀ ਸਾਢੇ ਕੁ ਪੰਜਾਂ ਮਹੀਨਿਆਂ ਦੀ।
ਸਾਢੇ ਪੰਜਾਂ ਮਹੀਨਿਆਂ ਦੀ। ਦੁੱਧ ਵੀ ਹੈਗਾ ਥੱਲੇ, ਕਿੰਨਾ ਕੁ ਹੋਊਗਾ?
ਹਾਂਜੀ, ਦੁੱਧ ਵੀ ਹੈਗਾ ਜੀ, ਤਿੰਨ ਕੁ ਲੀਟਰ ਆ ਜੀ ਦੋਵਾਂ ਵੇਲਿਆਂ ਦਾ।
ਤਿੰਨ ਕੁ ਲੀਟਰ।
ਹਾਂਜੀ ਹਾਂਜੀ ਹਾਂਜੀ,
ਚਲੋ ਬਹੁਤ ਵਧੀਆ ਗੱਲ ਆ। ਤੇ ਸ਼ੁਰੂਆਤ ਗੁਰਤੇਜ ਕਿਹੜੇ ਪਾਸਿਓਂ ਕਰਦੇ ਆ?
ਇਧਰੋਂ ਹੀ ਕਰ ਲਓ ਸੰਧੂ ਸਾਹਿਬ ਜੀ।
ਲਓ ਵੀ ਦੋਸਤੋ, ਇੱਕ ਸੱਜਰ ਮਹਿ ਤੋਂ ਆਪਾਂ ਸ਼ੁਰੂਆਤ ਕਰਦੇ ਆ, ਠੀਕ ਆ ਜੀ। ਬਿਲਕੁਲ ਸੱਜਰ ਤਾਜੀ ਸੂਈ ਝੋਟੀ, ਪੂਰੀ ਡਿਟੇਲ ਆਪਾਂ ਲੈਣੀ ਆ ਗੁਰਤੇਜ ਤੋਂ। ਗੁਰਤੇਜ ਵੀਰੇ, ਕੀ ਡਿਟੇਲ ਆ, ਕੀ ਰਿਕਾਰਡ ਭਾਅ ਇਹਦਾ?
ਇਹ ਸੰਧੂ ਸਾਹਿਬ ਜੀ, ਇਹ ਨਾ ਤੜਕੇ ਜੇ ਸੂਈ ਜੋ ਕਰੀਬ ਚਾਰ ਕੁ ਵਜੇ, ਪਹਿਲਣ ਝੋਟੀ ਸੂਈ ਆ ਤੇ ਸਵੇਰੇ ਚੋਈ ਆ ਕਰੀਬ ਸੱਤ ਸਾਢੇ ਸੱਤ ਵਜੇ।
ਹਾਂਜੀ ਜੀ, ਸੱਤ ਸਾਢੇ ਕੁ ਸੱਤ ਵਜੇ।
ਹਾਂਜੀ, ਜੇਰ ਜੂਰ ਵਧੀਆ ਪਾਤੀ ਆ, ਜੇਰ ਦੀ ਆਪਣੇ ਕੋਲ ਵੀਡੀਓ ਪ੍ਰੋਪਰ ਹੈਗੀ ਆ।
ਓਕੇ, ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਜੇਰ ਜੂਰ ਵੀਰਾਂ ਦਾ ਵੀ ਮਾਰਨਿੰਗ ਪਾ ਦਿੱਤੀ ਆ, ਮਾਰਨਿੰਗ ਸੂਈ ਆ ਤੇ ਜੇਰ ਜੂਰ ਪੈ ਗਈ ਆ, ਉਧਰਲੇ ਪਾਸੇ ਪੂਰੀ ਸਾਫ਼ ਹੋ ਚੁੱਕੀ ਆ, ਠੀਕ ਆ। ਤੇ ਗੁਰਤੇਜ ਥੋੜਾ ਬਹੁਤਾ ਚੋ ਚਾ ਕੇ ਵੇਖਿਆ, ਧਾਰਾਂ ਕੱਢ ਕੇ
ਹਾਂਜੀ, ਬਾਕੀ ਹਾਂਜੀ ਸਵੇਰੇ ਸੰਧੂ ਸਾਹਿਬ ਜੀ ਤਿੰਨ ਕੁ ਲੀਟਰ ਚ ਹੋਇਆ।
ਜੀ।
ਹਾਂਜੀ, ਬਾਕੀ ਵਿੱਚ ਛੱਡਤੀ ਕੁਝ ਤੇ ਕੁਝ ਥੋੜਾ ਕੱਟੀ ਨੂੰ ਲਿਆਤਾ।
ਠੀਕ ਹੈ ਜੀ, ਠੀਕ ਹੈ ਜੀ।
ਝੋਟੀ ਇਹਨਾਂ ਥੋੜੀ ਸੰਧੂ ਸਾਹਿਬ ਵਜਨ ਚ ਆ।
ਹਾਂਜੀ, ਇੱਕ ਦੋਸਤੋ ਸੂ ਸਵਾ ਕੇ ਥੋੜੀ ਜਿਹੀ ਠੱਪਾ ਜਿਹਾ ਪਸ਼ੂ ਲਾ ਜਾਂਦਾ, ਠੀਕ ਹੈ ਜੀ, ਤਹਿ ਜੀ ਲਾ ਜਾਂਦਾ, ਉਹ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ।
ਹਾਂਜੀ, ਤੈ ਜੀ ਮਾਰ ਗਈ ਆ ਤੜਕੇ ਸੂਈ ਕਰ।
ਤੇ ਕਿਉਂਕਿ ਅੱਜ ਮਾਰਨਿੰਗ ਸੂਈ ਆ, ਜਿਵੇਂ ਉਹਨਾਂ ਦਾ ਸਾਰੇ ਪੰਜ ਚਾਰ ਘੰਟੇ ਵੀ ਨਹੀਂ ਹੋਏਗੇ, ਸੋ ਜੇਰ ਜੂਰ ਪਾ ਕੇ ਹਜੇ ਉਧਰਲੇ ਪਾਸਿਓਂ ਫ੍ਰੀ ਹੋਈ ਆ, ਠੀਕ ਆ।
ਤੇ ਸੂ ਸੁਭਾਅ ਦੇ ਵਿੱਚ ਇੱਕ ਇੱਕ ਵਾਰੀ ਆ ਗਈ ਆ। ਬਾਕੀ ਬਾਕੀ ਜਿਹੜੀ ਇੱਕ ਵਾਰੀ ਮੱਝ ਤੁਸੀਂ ਇਹ ਝੋਟੀ ਚੈੱਕ ਕਰੋ। ਹੈ ਗੁਰਤੇਜ ਪਹਿਲਣ ਪਲੂਣ, ਪਹਿਲਾ ਸੂਆ ਸੂਈ ਹੈ।
ਹਾਂਜੀ ਹਾਂਜੀ, ਪਹਿਲਾ ਸੂਆ ਸੰਧੂ ਸਾਹਿਬ।
ਲਓ ਜੀ, ਪਹਿਲਾ ਸੂਆ ਸੂਈ ਹੈ।
ਹਾਂਜੀ, ਬਿਲਕੁਲ ਓਕੇ।
ਬਾਕੀ ਚਵਾਈ ਚਬੂਈ ਦੀ ਚੰਗੀ ਫਿੱਟ ਨਿਕਲੀ ਪੋਲੀ।
ਹਾਂਜੀ, ਬਿਲਕੁਲ ਪੋਲੀ ਓਕੇ ਨਿਕਲੀ, ਕੋਈ ਭੂਰ ਛਟਾ ਨਹੀਂ ਜੀ।
ਠੀਕ ਹੈ ਜੀ। ਲਓ ਜੀ, ਕਿਸੇ ਰਕਮ ਦਾ ਕੋਈ ਭੂਰ ਜਾਂ ਕੋਈ ਛੱਟਾ ਨਹੀਂਗਾ।
ਬਾਕੀ ਸੰਧੂ ਸਾਹਿਬ ਜੀ, ਇਹਦੇ ਮਗਰ ਨਾ ਨੀਲੀ ਦੀ ਕੱਟੀ ਆ ਔਰ ਡਾਇਮੰਡ ਦੀ।
ਅੱਛਾ, ਮਗਰ ਕੱਟੀ ਆ ਡਾਇਮੰਡ ਦੀ। ਲਓ ਵੀ ਦੋਸਤੋ, ਮਗਰ ਕੱਟੀ ਆ ਨੀਲੀ ਦੇ ਵਿੱਚ।
ਹਾਂ, ਮੜੀ ਠਾ ਕੇ ਵਿਖਾ ਦਿੰਦੇ ਆ,
ਤੁਹਾਨੂੰ ਥੋੜਾ ਜਿਹਾ ਆਪਾਂ ਬੱਚੇ ਨੂੰ ਉਠਾ ਕੇ ਵੀ ਦਿਖਾ ਦਿੰਦੇ, ਬੱਚਾ ਸੋਹਣਾ ਪਾਇਆ।
ਠਾ ਕੇ ਵਿਖਾ ਦੇ ਰੁਪਿੰਦਰ।
ਠੀਕ ਆ ਜੀ, ਕੱਟੀ ਮਗਰ ਚੰਗੀ ਆ।
ਹਾਂਜੀ,
ਆ ਕਰੋ ਚੈੱਕ। ਲਓ ਜੀ, ਪੂਰੀਆਂ ਨਿਸ਼ਾਨੀਆਂ ਦੇ ਵਿੱਚ ਬੱਚਾ ਮਗਰ ਕੱਟੀ, ਫੀਮੇਲ ਕਾਫ। ਸੋ ਚੰਗੀ ਝੋਟੀ ਆ ਦੋਸਤੋ, ਜਵਾਬ ਸਮਾਂ ਦੀ ਇੱਕ ਨੰਬਰ ਨਿਕਲੀ ਆ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ। ਤੇ ਬਾਕੀ ਥਣ ਤੁਹਾਨੂੰ ਬਹੁਤ ਸੋਹਣੀ ਆ, ਚੰਗੀ ਵੰਡ ਦੇ ਉੱਪਰ, ਚੰਗੀ ਵਿੱਥ ਤੇ ਥਣ ਲੱਗਾ।
ਚੰਗੀ ਬਣੀ ਸੰਧੂ ਸਾਹਿਬ, ਦਸ ਗਿਆਰਾਂ ਲੀਟਰ ਤੋਂ ਨਹੀਂ ਮਰਦੀ,
ਹੂੰ ਹੂੰ ਠੀਕ ਹੈ
ਜਿਹੜੇ ਹਿਸਾਬ ਨਾਲ ਪਹਿਲਣ ਵਾ ਨਾ, ਵਜਨ ਲੋਡ ਚ ਸਾਂਭੀ ਕਿਸੇ ਨੇ ਚੰਗੀ ਸੰਧੂ।
ਆ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਗੁਰਤੇਜ ਆਪਣੇ ਕੋਲ ਆ ਝੋਟੀ ਖੜੀ ਹੈ ਵੀਰ,
ਹਾਂਜੀ ਸੰਧੂ ਸਾਹਿਬ, ਇਹ ਵੀ ਪਹਿਲਣ ਵਾ, ਮੂੰਹ ਛੇ ਦੰਦ ਜੇ, ਐਮ ਉਨੱਤੀ ਦੀ ਆਪ ਜੋ ਏ।
ਪਹਿਲਣ ਆ, ਐਮ ਉਨੱਤੀ ਦੀ।
ਹਾਂਜੀ ਹਾਂਜੀ, ਤੇ ਕਰੀਬ ਨਾ ਉਹ ਬੱਚਾ ਜੋ ਡੇਢ ਤੋਂ ਦੋ ਮਹੀਨਾ ਦਾ ਸੂਈ, ਕੱਟਾ ਮਗਰ ਜੇ।
ਠੀਕ ਹੈ ਜੀ। ਲਓ ਜੀ, ਮਗਰ ਕਟਾ ਇਹਦੇ ਡੇਢ ਦੋਵਾਂ ਮਹੀਨਿਆਂ ਦਾ ਸੂਆ, ਠੀਕ ਆ ਜੀ।
ਹਾਂਜੀ, ਉੱਚੇ ਬੱਤੇ।
ਆ ਬੱਚਾ ਕਰੋ ਚੈੱਕ, ਡੇਢ ਦੋ ਮਹੀਨਿਆਂ ਦਾ ਸੂਆ।
ਬਾਕੀ
ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ। ਪਹਿਲਾ ਸੂਆ ਝੋਟੀ ਹੈ ਸੂਈ ਆ
ਬਾਕੀ ਭਾਵੇਂ ਇਦਾਂ ਬਹਿ ਜਾਈਏ, ਕੋਈ ਚੱਕਰ ਨਹੀਂ ਹੈ, ਆਂਦੀ ਕੋਈ ਅੱਠ ਲੀਟਰ ਦੁੱਧ ਜੋ ਦੋ ਵੇਲੇ ਥੱਲੇ।
ਵੀ ਆਂਦੀ ਕੁਛ ਨਹੀਂ ਹੈ। ਅੱਠ ਲੀਟਰ ਭਾਵੇਂ ਬੱਚੇ ਤੇ ਬੱਚੇ ਨੂੰ ਵੀ ਛੱਡ ਕੇ ਪਸੰਦ ਆ।
ਹਾਂਜੀ ਹਾਂਜੀ, ਹਾਂ, ਭਾਵੇਂ ਬੱਚੇ ਨੂੰ ਪਾਓ ਭਾਵੇਂ ਨਾ ਪਾਓ, ਆਪਣੀ ਮਰਜ਼ੀ।
ਆ ਇਸ ਤਰ੍ਹਾਂ ਹੀ ਬਹਿ ਜਾਈਏ, ਠੰਡੀ ਧੀਰੀ ਇਸ ਕਦਰ ਤੱਕ।
ਇਹ ਇਦਾਂ ਬਹੁਤ ਜ਼ਿਆਦੀ ਆਵੇ, ਜਿੱਧਰੋਂ ਮਰਜ਼ੀ ਥਣ ਫੜੋ ਇਹਦਾ।
ਲਓ ਜੀ, ਲਓ ਦੋਸਤੋ, ਠੰਡੀ ਧੀਰੀ ਆ ਬਹੁਤ ਹੱਦ ਤੱਕ, ਠੀਕ ਆ ਜੀ।
ਹਾਂ, ਪੂਰੀ ਵੱਡੀ ਆ, ਝੋਟੀਆਂ ਚ ਆਉਂਦੀ ਆ,
ਤੇ ਬਾਕੀ ਝੋਟੀ ਪਹਿਲਾ ਸੂਆ ਇਹ ਹੈਗੀ ਆ, ਪਹਿਲੇ ਸੂਏ ਦੇ ਵਿੱਚ ਪਹਿਲਾ ਸੂਆ ਸੂਈ ਸੀ, ਦੋ ਕੁ ਮਹੀਨਿਆਂ ਕੋਈ ਡੇਢ ਕੁ ਮਹੀਨੇ ਦਾ ਉੱਚਾ ਮੰਨ ਲਏ।
ਜਿੰਨੀ ਇਹਦੀ ਕਹਿ ਦਈਏ ਖੁੱਲ। ਹਾਂਜੀ ਹਾਂਜੀ, ਉਹ ਬੱਚਾ।
ਬੱਚਾ ਜਿਹੜਾ ਮਗਰੇ ਤੇ ਕੱਟਾ, ਠੀਕ ਆ ਜੀ, ਮੇਲ ਕਾਫ ਆ। ਹੌਲੀ ਤੋਰਿਆ ਜੀ ਵੀਰੇ। ਅੱਠ ਕੁ ਲੀਟਰ ਹੈਗਾ ਦੁੱਧ ਦੇ ਥੱਲੇ।
ਹਾਂਜੀ, ਅੱਠ ਲੀਟਰ ਦੁੱਧ ਪੱਕਾ ਦੋ ਵੇਲੇ,
ਲਓ ਜੀ, ਅੱਠ ਲੀਟਰ ਜਿਹੜਾ ਦੁੱਧ ਦੋ ਵੇਲਿਆਂ ਦਾ ਇਹਦੇ ਥੱਲੇ ਪੱਕਾ ਜਿਹੜਾ ਦੋਸਤੋ ਅੱਠ ਲੀਟਰ ਦੁੱਧ ਆ। ਤੇ ਬਾਕੀ ਚਵਾ ਪਸਮਾਤ ਦੀ ਅਗਲੇ ਪਿਛਲੇ ਥਣਾਂ ਦੀ ਬਰਾਬਰ।
ਬਿਲਕੁਲ ਬਿਲਕੁਲ ਬਰਾਬਰ ਆ ਸੰਧੂ ਸਾਹਿਬ। ਇੱਕ ਨਾ ਥਣ ਨਾ ਅਗਲਾ ਜਿਹੜਾ ਬਹਿਣੀ ਤੋਂ ਦੂਜੇ ਬੰਨੇ ਵਾਲਾ, ਉਹ ਨਾ ਥੋੜੀ ਨੱਪ ਲੈਂਦਾ ਜੋ ਆ, ਜਦੋਂ ਕਿਤੇ ਸੂਈ ਨਾ ਭਲਾਂ ਜਾਈ ਝੋਟੀ ਤੇ ਉਦੋਂ ਇਹ ਥਣ ਚ ਭਲ ਜੰਮ ਗਈ।
ਹਾਂਜੀ ਜੀ। ਅੱਛਾ, ਥੋੜੀ ਨਪਾਈ ਲੈਂਦਾ। ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਥੋੜੀ ਜਿਹੀ ਵੀਰਾਂ ਦਾ ਵੀ ਅਗਲਾ ਥਣ ਜਿਹੜਾ ਨਪਾਈ ਲੈਂਦਾ, ਠੀਕ ਆ।
ਹਾਂਜੀ ਹਾਂਜੀ, ਡੱਕ ਲਈ ਇੱਥੇ ਆਵੇ, ਭਾਵੇਂ ਇੱਥੇ ਵੀ ਬਹਿ ਜਾਓ, ਭਾਵੇਂ ਕੋਈ ਦਿੱਕਤ ਨਹੀਂ, ਕਿਤੇ ਬਹਿ ਜਾਓ ਭਾਵੇਂ, ਕੋਈ ਦਿੱਕਤ ਨਹੀਂ।
ਤੇ ਵੈਸੇ ਅੱਠ ਕਿਲੋ ਦੁੱਧ ਆ, ਮਾੜੀ ਡਿਟੇਲ ਦੇ ਵਿੱਚ ਹੋਰ ਦੱਸ ਦਿੰਦੇ ਆ। ਕੋਈ ਗੱਲ ਨਹੀਂ, ਉੱਥੇ ਮਾੜਾ ਜਿਹਾ ਲਾ ਕੇ ਬੱਚਾ ਬੇਸ਼ੱਕ ਜਾਂ ਵੈਸੇ ਦਿਖਾ।
ਹਾਂਜੀ, ਨਹੀਂ ਕੋਈ ਦਿੱਕਤ ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਆ, ਅਗਲਾ ਥਣ ਬਹਿਣੀ ਵਾਲਾ ਅਗਲਾ ਥਣ ਆ ਨਾ ਜੀ, ਉਲਟ ਬਹਿਣੀ ਵਾਲਾ।
ਕੈਮਰੇ ਤੋਂ, ਹਾਂ ਕੈਮਰੇ ਤੋਂ ਨਹੀਂ, ਦੂਜੀ ਸਾਈਡ ਉਲਟ ਬਹਿਣੀ ਆ, ਕੈਮਰੇ ਤੋਂ ਥੋੜਾ ਡਰਦੀ ਆ।
ਠੀਕ ਆ, ਵੈਸੇ ਮੋਟੀ ਧਾਰ ਵੈਸੇ ਆਉਂਦੀ।
ਹਾਂਜੀ, ਧਾਰ ਬਿਲਕੁਲ ਓਕੇ ਆ, ਦੋਨ ਦੁੱਧ ਬਰਾਬਰ ਆ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਦੋਸਤੋ ਦੁੱਧ ਬਰਾਬਰ ਆ, ਠੀਕ ਹੈ ਜੀ। ਅਗਲੇ ਪਿਛਲੇ ਥਣਾਂ ਦਾ ਦੁੱਧ ਬਰਾਬਰ ਆ। ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ ਉਹ ਨਪਾਈ ਥੋੜੀ ਜਿਹੀ ਲੈਂਦਾ, ਠੀਕ ਆ ਜੀ।
ਹਾਂਜੀ ਹਾਂਜੀ, ਆਵੇ ਪੂਛ ਇਦਾਂ ਚੁੱਕਦੀ ਆ
ਤੇ ਆਹ ਤੁਹਾਨੂੰ ਵਿਖਾ ਦਿੰਨੇ ਆ। ਆਹ ਦੇਖੋ ਜੀ, ਵੀ ਠੰਡੀ ਧੀਰੀ ਆ, ਸੀਲ ਸਾਊ ਆ, ਬੱਚਾ ਛੱਡ ਕੇ ਕੋਈ ਫਿਰ ਚਵਾਈ ਕਰ ਲੇ, ਬਿਨ ਬੱਚੇ ਤੋਂ ਕਰ ਲੇ।
ਪੂਰੀ, ਜਿੱਧਰੋਂ ਮਰਜ਼ੀ ਫੜ ਲਓ, ਆਵੇ ਕੋਈ ਦਿੱਕਤ ਹੀ ਨਹੀਂ ਇਹਨੂੰ, ਪੂਰੀ ਠੰਡੀ ਜਿਹਨੂੰ ਕਹਿ ਦਈਏ ਘਰ ਰੱਖਣਾ ਤੇ ਪੂਛ ਚੁੱਕਦੀ।
ਠੀਕ ਹੈ ਜੀ।
ਬਾਕੀ ਸਾਰੇ ਪੋਲੇ ਵਰਦੇ ਹਨਾ?
ਹਾਂਜੀ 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 ਬਾਕੀ ਤੈਨੂੰ ਉਹ ਕਿਤੇ ਉਦੋਂ ਭਾਲ ਜੰਮ ਗਈ, ਉਹਨਾਂ ਧਿਆਨ ਨਹੀਂ ਦਿੱਤਾ ਘਰ ਵਾਲਿਆਂ ਕਦੇ।
ਅੱਛਾ ਅੱਛਾ ਜੀ, ਠੀਕ ਆ
ਹਾਂਜੀ ਹਾਂਜੀ। ਬਾਕੀ ਨਵੀਂ ਝੋਟੀ ਆ, ਇਹਨਾਂ ਦੋ ਸੂਏ ਪੀ ਕੇ ਵੀ, ਜਿੰਨੇ ਦੀ ਆਪਾਂ ਅੱਜ ਦੇ ਦੇਣੀ ਸੰਧੂ ਸਾਹਿਬ, ਇਹ ਤੋਕੜ ਵੀ ਇਹਨਾਂ ਦੀ ਭਾਵੇਂ ਵੇਚ ਦੇਣ।
ਜੀ। ਬਿਲਕੁਲ। ਤੇ ਗੁਰਚੇਤ ਵੀਰੇ ਕੀ ਡਿਮਾਂਡ ਕਰਦਾ ਇਹਦੀ ਫਿਰ?
ਇਹਦਾ ਸੰਧੂ ਸਾਹਿਬ ਭਾਵੇਂ ਬਾਹਠ ਕਰਾ ਲਓ, ਭਾਵੇਂ ਸੱਠ ਕਰਾ ਲਓ, ਇਹ ਲੈ ਦੇ ਸਤਵੰਜਾ ਹਜ਼ਾਰ ਦੀ ਜੀ।
ਹਾਂਜੀ, ਸਤਵੰਜਾ ਦੀ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਦੋਸਤੋ, ਲੈ ਦੇ ਸਤਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਹਾਂ ਨਾ, ਠੀਕ ਆ। ਸੋ ਚੰਗੀ ਆ ਝੋਟੀ, ਚੰਗੀ ਆ, ਠੀਕ ਆ ਜੀ। ਅੱਠ ਕਿਲੋ ਦੁੱਧ ਆ, ਡੇਢ ਦੋ ਕੁ ਮਹੀਨਿਆਂ ਦਾ ਉੱਚਾ ਸੂਆ।
ਹਾਂਜੀ।
ਬੱਚੇ ਤੇ ਕੋਈ ਵੀਰ ਚਲੋ, ਬਿਨ ਬੱਚੇ ਤੋਂ ਚਲੋ, ਠੀਕ ਆ ਜੀ। ਮਿੱਠੀ ਆ, ਧੀਰੀ ਪੂਰੀ ਆ, ਅੱਠ ਕਿਲੋ ਦੁੱਧ।
ਪੂਰੀ ਠੰਡੀ ਆ।
ਇੱਧਰ ਤੀਸਰੇ ਨੰਬਰ ਤੇ ਵੀਰ ਗੁਰਚੇਤ ਆਪਣੇ ਕੋਲ ਜਿਹੜੀ ਆ ਕੱਟੀ ਆ ਗਈ ਇੱਕ ਝੋਟੀ।
ਹਾਂ ਹਾਂਜੀ ਹਾਂਜੀ ਇਹ ਵੀ ਪਹਿਲਣ ਹੀ ਆ ਜੀ, ਦੋਂਦੀ ਆ ਜੀ, ਇਹ ਚੌਕ ਦੇ ਦੰਦ ਪੁੱਟਣ ਡਈ ਆ।
ਹੂੰ ਹੂੰ ਲਓ ਦੋਸਤੋ, ਦੋਂਦੀ ਆ, ਚੌਕ ਦੇ ਦੰਦ ਪੁੱਟੇ ਆ, ਠੀਕ ਆ ਜੀ। ਤੇ ਦੋਂਦੀ ਝੋਟੀ ਮੰਨ ਕੇ ਤੁਸੀਂ ਸੌਦਾ ਕਰਿਓ।
ਹਾਂਜੀ।
ਪਹਿਲਾ ਸੂਆ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਨਾ ਛੇਆਂ ਸੱਤਾਂ ਦਿਨਾਂ ਸੂਈ ਆ, ਮਗਰ ਕੱਟੀ ਜੋ, ਤੇ ਇਹਦੇ ਥੱਲੇ ਸੱਤ ਲੀਟਰ ਦੁੱਧ ਜੋ।
ਓਕੇ, ਸੱਤ ਲੀਟਰ।
ਹਾਂਜੀ ਹਾਂਜੀ ਪੱਕਾ ਖੋਲੀ ਰਵਿੰਦਰ।
ਲਓ ਜੀ, ਸੱਤ ਲੀਟਰ ਦੁੱਧ ਆ, ਛੇਆਂ ਸੱਤਾਂ ਛੇਆਂ ਕੁ ਦਿਨਾਂ ਦੀ ਸੂਈ ਆ ਤੇ ਮਗਰ ਕੱਟੀ ਇਹਦੇ।
ਮਗਰ ਕੱਟੀ ਜੀ ਆਵੇ,
ਲਓ ਜੀ, ਮਗਰ ਕੱਟੀ ਆ। ਪਹਿਲਾ ਸੂਆ ਦੋਸਤੋ ਝੋਟੀ ਆ, ਠੀਕ ਆ ਜੀ। ਪਹਿਲਾ ਸੂਆ ਝੋਟੀ ਆ ਤੇ ਜੈਡ ਬਲੈਕ ਇੱਕ ਰੰਗ ਮਗਰ ਕੱਟੀ ਆ।
ਬਿਲਕੁਲ ਜੈਡ ਬਲੈਕ ਕੱਟੀ ਮਗਰ।
ਕੋਈ ਛੇਆਂ ਦਿਨਾਂ ਦੀ, ਕੋਈ ਸੱਤਾਂ ਕੁ ਦਿਨਾਂ ਦੀ ਆਈਡੀਆ ਮੰਨ ਲਿਓ ਮੇਰਾ ਵੀਰ।
ਹਾਂਜੀ।
ਬਾਕੀ ਕੱਟੀ ਪੂਰੀ ਤੰਦਰੁਸਤ, ਪੂਰੀ ਐਕਟਿਵ, ਬਹੁਤ ਪਿਆਰੀ ਮਗਰ ਕੱਟੀ ਆ। ਹਾਂ ਲਿਓ ਵੀਰ।
ਬਾਕੀ ਆਪ ਵੀ ਅਜੇ ਕੱਟੀ ਆ, ਹੌਲੀ ਆ।
ਹਾਂ, ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਹਾਂਜੀ, ਹੌਲੀ ਸੂਬੀ ਆ ਛੋੜੀ ਜੀ।
ਠੀਕ ਹੈ ਜੀ। ਲਓ ਜੀ, ਆ ਕਰੋ ਚੈੱਕ, ਠੀਕ ਆ। ਬਿਲਕੁਲ ਲਵੀ ਜੀ ਦੋਸਤੋ ਝੋਟੀ ਸੂਈ ਆ, ਠੀਕ ਆ ਜੀ। ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਖੀਰੀਆਂ ਦੋਂਦੀਆਂ ਸਵਾਉਣੀਆਂ ਕਿਹੜੀਆਂ ਸੌਖੀਆਂ ਨੇ, ਤੇ ਦੋਂਦੀ ਦੋਂਦ ਦੇ ਬਰਾਬਰ ਆ ਤੇ ਚੌਕ ਦੇ ਹਜੇ ਦੰਦ ਸੱਟੇ ਹੀ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਇਹ
ਚੱਕਣੇ ਸ਼ੁਰੂ ਹੀ ਕੀਤੇ ਆ। ਤਾਂ ਦੋਂਦੀ ਝੋਟੀ ਤੁਸੀਂ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ, ਠੀਕ ਆ। ਸੋਹਣੀ ਕੱਟੀ ਝੋਟੀ ਆ, ਛੇਆਂ ਸੱਤਾਂ ਕੁ ਦਿਨਾਂ ਦਾ ਸੂਆ। ਤੇ ਬਾਕੀ ਆਪਾਂ ਪੂਰਾ ਰਿਕਾਰਡ, ਪੂਰੀ ਡਿਟੇਲ ਹੋਰ ਲੈ ਲਵਾਂਗੇ ਵੀਰ ਗੁਰਤੇਜ ਤੋਂ। ਗੁਰਤੇਜ ਭਾਈ, ਦੁੱਧ ਇਸ ਟਾਈਮ ਕਿੰਨਾ ਥੱਲੇ ਦੇ?
ਸੱਤ ਲੀਟਰ ਪੱਕਾ ਦੁੱਧ ਹੈ ਸੰਧੂ ਸਾਹਿਬ।
ਸੱਤ ਲੀਟਰ।
ਹਾਂਜੀ, ਅਜੇ ਮੇਰੇ ਖਿਆਲ 'ਚ ਸਾਰਾ ਨੌ ਸਾਢੇ ਨੌ ਦਾ ਟਾਈਮ ਆ ਸਵੇਰ ਦਾ, ਤੇ ਸਵੇਰੇ ਚੋ ਕੇ ਲਿਆਂਦੀ ਆ ਸੱਤ ਕੁ ਵਜੇ, ਤੇ ਕਾਲਾਂ ਨੂੰ ਪੂਰੀ ਬਣ ਜਾਂਦੀ ਆ ਜੀ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜਿੰਨੇ ਜੋਗੀ ਦੁੱਧ ਸੰਧੂ ਸਾਹਿਬ ਇਹਨੇ ਨੌ ਦਸ ਲੀਟਰ ਮਾਨ ਦੇਈ ਜਾਣਾ।
ਹਾਂਜੀ,
ਹਾਂ, ਕੂਲੀ ਝੋਟੀ ਆ, ਵਾਧੇ ਬੰਦੀ ਆ।
ਹਾਂ ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਚੋਣ ਚਾਣ ਦੀ ਕਿਸੇ ਤਰ੍ਹਾਂ ਦੀ ਕੋਈ ਔਲ?
ਬਿਲ ਕੋਈ ਨਹੀਂ ਕਰਦੀ ਮਾਸਾ ਜਿੰਨਾ ਵੀ ਔਲ ਨਹੀਂ ਕਰਦੀ।
ਠੀਕ ਹੈ ਜੀ, ਮਿਲਦੀ ਦੋਵੇਂ ਟਾਈਮ ਬੱਚੇ ਤੇ ਜੀ।
ਬੱਚੇ ਦੋਵੇਂ ਟਾਈਮ ਬੱਚੇ ਤੇ ਜੀ।
ਲਓ ਵੀ ਪਹਿਲਾ ਸੂਆ ਦੋਸਤੋ ਝੋਟੀ ਆ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ, ਠੀਕ ਆ ਜੀ।
ਸਿੰਘ ਸੁੰਗੀ ਐ ਨਿੱਕੀ।
ਤੇ ਲਵੀ ਝੋਟੀ ਆ, ਬਿਲਕੁਲ ਛੋਟੀ ਸਿੰਗੀ ਆ।
ਹਾਂ,
ਸਿੰਗ ਦੀ ਤੁਸੀਂ ਬਣਤਰ ਵੇਖ ਲਓ। ਥੋੜਾ ਜਿਹਾ ਕੇਰਾ ਉੱਪਰੇ ਬੰਦੇ ਤੋਂ ਪਸ਼ੂ ਮਾੜਾ ਜਿਹਾ ਡਰਦਾ ਜਾਂ, ਪਰ ਫਿਰ ਵੀ ਕੋਈ ਐਡਾ ਵੀ ਡਰ ਡਰ ਡੁੱਕਰ ਨਹੀਂ ਹੈਗਾ ਕਰਮ ਵਾਲੀ।
ਬਾਕੀ ਵਿਰਲ ਵਿਰਲ ਬੜੇ ਆ ਸੰਧੂ ਸਾਹਿਬ,
ਛੋਟਾ ਸਿੰਗ, ਪਤਲੀ ਬੂਥੀ, ਠੀਕ ਹੈ ਜੀ। ਆਹ ਦੇਖੋ ਜੀ।
ਵਿਰਲ ਵਿਰਲ ਪੂਰੇ ਆ ਥਣਾਂ 'ਚ। ਇਹ ਨਾ ਦਿਨੇ ਚੋ ਕੇ ਲਿਆਂਦੀ ਸੰਧੂ ਸਾਹਿਬ।
ਠੀਕ ਆ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਸਿੰਗਲ ਹੱਡੀ ਆ, ਸੋਹਣੀ ਝੋਟੀ।
ਬਹੁਤ ਵਧੀਆ।
ਹਾਂਜੀ।
ਅੱਛਾ ਵੀਰ, ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ ਝੋਟੀ?
ਇਹ ਸੰਧੂ ਸਾਹਿਬ ਭਾਵੇਂ ਮੁੱਲ ਦਾ ਪੈਂਹਠ ਕਰ ਲਈਏ, ਬਾਹਠ ਕਰ ਲਈਏ, ਇਹ ਸੱਠ ਚੋਂ ਇੱਕ ਹਜ਼ਾਰ ਛੱਡ ਦਾਂਗੇ।
ਹਾਂਜੀ,
ਉਨਾਹਠ, ਹਾਂਜੀ, ਉਨਾਹਠ ਹਜ਼ਾਰ ਦੇ ਦਾਂਗੇ।
ਸੱਠ ਦੇ ਵਿੱਚੋਂ। ਠੀਕ ਆ ਜੀ।
ਹਾਂਜੀ, ਬਾਕੀ ਦੂਰੋਂ ਨੇੜੋਂ ਆਊਗਾ, ਛੋੜ ਛੱਪਾ ਉਹਨੂੰ ਵੀ ਕਰਾਂਗੇ।
ਲਓ ਵੀ ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਛੱਡਿਆ ਜਾਊਗਾ, ਉਨਾਹਠ ਹਜ਼ਾਰ ਦੀ।
ਹਾਂਜੀ, ਉਨਾਹਠ ਚੋਂ ਛੋੜ ਛੱਪਾ ਕਰਦਾ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਉਨਾਹਠ ਹਜ਼ਾਰ ਦੀ ਲੈ ਦੇ ਆ ਤੇ ਉਹਦੇ ਚੋਂ ਵੀ ਛੋਟ ਛੱਪਾ ਮੌਕੇ ਤੇ ਹੋ ਜਾਊਗਾ। ਠੀਕ ਆ ਜੀ। ਕੋਈ ਵੀ ਸੱਜਣ ਆਉਂਦਾ ਘਰੇ, ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਲਿਓ। ਠੀਕ ਆ ਜੀ। ਇੱਕ ਹਜ਼ਾਰ ਘੱਟ ਸੱਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਉਹਦੇ ਚੋਂ ਛੋਟ ਛੱਪਾ।
ਹਾਂ ਹੋ ਜੂਗਾ।
ਇੱਧਰ ਵੀਰ ਗੁਰਜੀਤ ਆਪਣੇ ਕੋਲ
ਇਹ ਸੰਧੂ ਸਾਹਿਬ ਤੋਕੜ ਗੱਭਣਾ ਝੋਟੀ।
ਤੋਕੜ ਤੇ ਗੱਭਣ, ਤੇ ਕਿੰਨੇ ਸਮੇਂ ਲਈ ਗੱਭਣ ਆ?
ਹਾਂ, ਇਹ ਜੋ ਸਾਢੇ ਕੁ ਪੰਜਾਂ ਮਹੀਨੇ ਦੀ ਗੱਭਣ ਜੋ, ਤੇ ਤਿੰਨ ਲੀਟਰ ਦੁੱਧ ਜੋ ਦੋਵੇਂ ਟਾਈਮ ਮਿਲਦੀ ਜੋ।
ਹਾਂਜੀ, ਤਿੰਨ ਲੀਟਰ ਦੁੱਧ ਦੋਨੋਂ ਟੰਗ ਮਿਲਦੇ, ਡੇਢ ਉਸ ਟਾਈਮ ਦੁੱਧ, ਡੇਢ ਉਸ ਟਾਈਮ।
ਹਾਂਜੀ, ਦੋਵੇਂ ਟਾਈਮ, ਡੇਢ ਉਸ ਟਾਈਮ। ਬਾਕੀ ਚੈੱਕ ਪਾਸ ਆਪਦੀ, ਅਗਲਾ ਚੈੱਕ ਕਰਾ ਲੇ।
ਕਿੰਨੇ ਮਹੀਨੇ ਦੀ ਗੱਭ ਦੱਸੀ ਹੈ?
ਇਹ ਸਾਢੇ ਪੰਜਾਂ ਮਹੀਨੇ ਦੀ, ਦੂਜੇ ਸੂਏ ਤੋਂ ਤੀਜੇ ਸੂਏ ਲਈ ਗੱਭਣ, ਚੰਗੀ ਜੰਮੀ ਪਲੀ ਝੋਟੀ,
ਸਾਢੇ ਪੰਜਾਂ ਦੀ। ਠੀਕ ਹੈ ਜੀ। ਲਓ ਦੋਸਤੋ, ਹੁਣ ਦੂਜੇ ਸੂਬੇ ਦੇ ਵਿੱਚ ਆ, ਅੱਗੇ ਤੀਜੇ ਸੂਬੇ ਲਈ ਗੱਭਣ ਆ। ਠੀਕ ਆ ਜੀ। ਕੋਈ ਸਾਢੇ ਕੁ ਪੰਜ ਮਹੀਨੇ ਦੀ ਗੱਭਣ ਆ, ਬਾਕੀ ਰਾਜੀ ਆ, ਪੂਰੀ ਨਿੱਗਰ, ਹਾਈਟ ਬੇਸ਼ੱਕ ਮੀਡੀਅਮ ਆ, ਲੰਬੀ ਲੰਬੀ ਪੂਰੀ ਆ ਤੇ ਜੰਮੀ ਪਲੀ ਪੂਰੀ ਆ। ਠੀਕ ਆ ਜੀ। ਸੋ ਹੈ ਲੋਡ ਪੂਰਾ ਪੂਰਾ, ਵਜਨ ਲੋਡ ਪੂਰਾ। ਠੀਕ ਆ ਜੀ। ਸੋ ਤਿੰਨ ਕੁ ਕਿਲੋ ਦੁੱਧ ਸਿੰਗਲ ਹੱਡੀ ਦੇ ਵਿੱਚ ਆ।
ਸਿੰਗਲ ਹੱਡੀ ਜੇ ਸੰਧੂ ਸਾਹਿਬ।
ਇੱਥੇ ਖਿਲਾ ਰਹੇ ਵੀਰ, ਆਹ ਦੇਖੋ। ਸੋ ਅੱਖਾਂ ਦੋਵੇਂ ਬਿੱਲੀਆਂ ਨੇ। ਠੀਕ ਆ ਜੀ। ਮੱਥੇ ਬੱਲ, ਮਗਰਲੇ ਖੁਰ ਧੁੱਪਿਆ, ਚਾਹੇ ਕੋਈ ਵੀਰ ਵਿੱਚ ਨੀਲੀ ਦਾ ਕ੍ਰੋਸ ਮੰਨ ਲਏ, ਚਾਹੇ ਨੀਲੀ ਦੀ ਝੋਟੀ ਸਮਝ ਲਏ। ਠੀਕ ਆ ਜੀ।
ਬਾਕੀ ਸੰਧੂ ਸਾਹਿਬ ਆਉਂਦੇ ਟੀਕਾ ਨਹੀਂ, ਨੀਲੀ ਦਾ ਭਰਾਇਆ ਵਧੀਆ ਗਾੜੀ।
ਅੱਛਾ ਜੀ, ਠੀਕ ਆ।
ਹਾਂਜੀ ਮਹਾਰਾਜ ਚਲੋ।
ਲੈ ਵੀਰੇ ਮੋੜ ਦਿਆ ਜੀ।
ਹਾਂਜੀ, ਬਾਕੀ ਸੰਧੂ ਸਾਹਿਬ ਉਹਨਾਂ ਘਰੇ ਨਾ ਆਪਾਂ
ਸੋ ਕਿਸਾਨ ਵੀਰੋ, ਬਾਕੀ ਤਿੰਨ ਕੁ ਕਿਲੋ ਦੁੱਧ ਆ, ਡੇਢ ਉਸ ਵੇਲੇ ਤੇ ਡੇਢ ਉਸ ਵੇਲੇ। ਠੀਕ ਆ ਜੀ। ਤੇ ਮਿਲਦੀ ਪਹਾੜੇ ਤੇ ਨਾ ਵੀਰੇ ਆ?
ਸੰਧੂ ਸਾਹਿਬ ਆਪਾਂ ਉਹਨਾਂ ਘਰੇ ਨਾ ਪਹਾੜੇ ਤੇ ਚੋ ਕੇ ਲਿਆਏ ਆ, ਤੇ ਆਪਣੇ ਘਰੇ ਆਪਾਂ ਨੂੰ ਟੀਕਾ ਲਾਉਣਾ ਪਿਆ, ਥੋੜੀ ਜਿਹੀ ਔਲ ਕਰਦੀ ਟੀਕੇ ਦੀ।
ਹਾਂਜੀ, ਟੀਕਾ ਲਾਉਣਾ ਪੈ ਗਿਆ। ਤੇ ਚਲੋ ਕਈ ਪਸ਼ੂ ਨਵੇਂ ਆਏ ਨਾ ਅੱਜ, ਭਲਕ ਦੋ ਦਿਨ ਤੱਕ ਕਰ ਹੀ ਜਾਂਦੇ ਆ।
ਹਾਂ, ਨਵੇਂ ਥਾਂ ਇੱਕ ਦੋ ਦਿਨ ਕਰੂਗਾ ਜਿਹਦੇ ਕੋਲ ਵੀ ਜਾਊਗਾ, ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਹੋ ਜਾਊ ਪਹਾੜੇ ਤੇ।
ਹਾਂ, ਠੀਕ ਹੈ ਜੀ,
ਹਾਂ, ਉਹ ਨਾ ਪਸ਼ੂਆਂ ਚ ਆਈ ਕਰਕੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਦੋਸਤੋ ਨਵੀਂ ਥਾਂ ਤੇ ਪਸ਼ੂ ਆਇਆ। ਠੀਕ ਹੈ ਜੀ। ਟੀਕਾ ਟੂਕਾ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਕਿੰਨਾ ਤੋਕੜ ਗੱਭਣ ਪਸ਼ੂ ਟੀਕਾ ਲੈ ਲੈਂਦੇ ਆ।
ਲੈ ਲੈਂਦੇ।
ਅੱਗੇ ਕੋਈ ਮੇਰਾ ਵੀਰ ਹੱਥ ਹੁੱਥ ਫਿਰਦਾ ਰਿਹਾ, ਠੀਕ ਹੈ ਜੀ, ਘਰੇ ਲਿਜਾ ਕੇ ਤੇ।
ਬਾਕੀ ਰਾਤੀ ਆਈ ਆ, ਰਾਤ ਚੋਈ ਘਰੇ ਤੇ ਸਵੇਰੇ ਚੋਈ ਆ।
ਹਾਂਜੀ ਹਾਂਜੀ। ਬਾਕੀ ਥਣਾ ਥੁਣਾ ਦੀ ਪੂਰੀ ਸਾਫ਼ ਹੈ ਵੀਰੇ।
ਬਿਲਕੁਲ, ਅਗਲੇ ਨਾਲ ਅਗਲਾ ਪੀ ਲੈਣਾ ਪੀ।
ਠੀਕ ਹੈ ਜੀ।
ਹਾਂ ਵਧੀਆ।
ਤਾਂ ਦੋਸਤੋ ਥਣਾ ਦੀ ਸਾਫ਼ ਸੁਥਰੀ ਆ ਤੇ
ਬਾਕੀ ਚੈੱਕ ਆਪਦੀ ਕਰਾ ਲਏ ਜਿੰਨੇ ਵੀਰ ਨੇ ਲੈਣੀ ਆ, ਆਪਾਂ ਆਪਣੀ ਤਸੱਲੀ ਕਰਾ ਕੇ।
ਠੀਕ ਆ। ਤੋਕੜ ਗੱਭਣੇ ਨਾਗ ਸੀਗਾ।
ਹਾਂਜੀ
ਇਹ ਵੀਰ ਕਿੰਨੇ ਦੀ ਦੇ ਦਈਏ ਅੱਜ ਫਿਰ ਆਪਾਂ?
ਸੰਧੂ ਸਾਹਿਬ, ਇਹ ਭਾਵੇਂ ਬਾਹਠ ਮੰਗ ਲਈਏ, ਸੱਠ ਮੰਗ ਲਈਏ, ਇਹ ਹਾਂ ਨਾ ਪਚਵੰਜਾ ਹਜ਼ਾਰ ਦੀ ਦੇ ਦਾਂ।
ਹਾਂਜੀ, ਪਚਵੰਜਾ ਦੀ।
ਹਾਂਜੀ, ਪਚਵੰਜਾ ਦੀ ਬਿਲਕੁਲ ਜਾਇਜ਼ ਆ, ਵਜਨ ਚਾ ਝੋਟੀ ਚੰਗੀ ਆ ਜਿੰਨੀ।
ਠੀਕ ਹੈ ਜੀ। ਹਾਂ ਬਿਲਕੁਲ। ਲਓ ਵੀ ਪਚਵੰਜਾ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਜਿਹੜੀ ਮਿਲ ਜੂਗੀ ਮੱਝ। ਠੀਕ ਆ ਜੀ।
ਹੋਰ ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ।
ਚੁਰੰਜਾ ਦੀ ਦੇ ਦੇ ਅੱਜ, ਜਾਣਦੇ ਅੱਜ ਕੋਈ ਗਾਂਹ ਕੋਈ ਸੱਜਣ ਲੈ ਕੇ ਜਾਵੇ, ਕੋਈ ਸਾਂਭਣੀ ਵੀ ਆਓ ਕਈ ਵਾਰ ਹੋ ਸਕਦਾ ਪਸ਼ੂ ਕਈ ਨਾ ਹੁਣ ਮੰਨ ਲਾ ਵੀ ਸੂਆ ਤਾਂ ਪੀ ਚੋਇਆ ਸੂਆ ਪੁੱਗਿਆ।
ਹਾਂ, ਚੁਰੰਜਾ ਚ ਦੋ, ਹਾਂ ਚੁਰੰਜਾ ਚ ਦੋ। ਹਾਂ, ਯਾਦ ਕਰੂਗਾ ਕੋਈ ਸੰਧੂ ਸਾਹਿਬ। ਹਾਂ ਹਾਂਜੀ ਹਾਂਜੀ, ਸੂਆ ਪੁੱਗਾ ਵਾ, ਕੋਈ ਸਾਂਭੇ ਚਾਰ ਰੁਪਈਏ ਵਜਣ ਅਗਲੇ ਨੂੰ।
ਬਸ ਜੀ ਬਸ।
ਚੁਰੰਜਾ ਚ ਦੋ ਸੌ ਛੋਟ ਕਰ ਦਾਂਗੇ ਸੰਧੂ ਸਾਹਿਬ।
ਲਓ ਜੀ, ਚੁਰੰਜਾ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਇਆ ਛੋਟ, ਸਾਢੇ ਪੰਜਾਂ ਮਹੀਨੇ ਦੀ ਗੱਭ, ਤਿੰਨ ਕਿਲੋ ਦੁੱਧ।
ਹਾਂਜੀ,
ਅੱਗੇ ਗੁਰਤੇਜ ਭਾਈ, ਇਧਰ ਆਪਣੇ ਆ ਜਾਈਏ ਤੇ ਇੱਕ ਆ ਵੈੜ ਸੀਗੀ ਆਪਣੇ ਕੋਲ।
ਇਹ ਇਹ ਨਾ ਸਾਹੀਵਾਲ ਚ ਜੋ ਸੰਧੂ ਸਾਹਿਬ, ਇਹ ਕਰੀਬ ਸਵਾ ਕੁ ਸੱਤਾਂ ਮਹੀਨਿਆਂ ਦੀ ਗੱਭਣ ਜੋ।
ਅੱਛਾ ਜੀ, ਅੱਛਾ ਜੀ, ਸੱਤਾਂ ਮਹੀਨਿਆਂ ਦੀ ਗੱਭਣ ਆ ਕਿ ਸਾਢੇ ਸੱਤਾਂ ਦੀ?
ਹਾਂ, ਤੇ ਨਾ ਸਵਾ ਕੁ ਸੱਤਾਂ ਮਹੀਨਿਆਂ ਦੀ ਆ ਜੀ।
ਸਵਾ ਸੱਤਾਂ ਮਹੀਨਿਆਂ
ਹਾਂਜੀ ਹਾਂਜੀ। ਤੇ ਦੁੱਧੋਂ ਡਰਾਈ ਵਾਲਾ ਹਿਸਾਬ ਆ, ਅੱਧਾ ਕਿਲੋ ਦਿੰਦੀ ਹੱਠੀ ਪਾਰੀ, ਥਾਣ ਪਾਸ ਕਰਾਊਗੀ ਸੰਧੂ ਸਾਹਿਬ।
ਵੀ ਥਣ ਪਾਸ ਕਰਾ ਦੂਗੀ। ਠੀਕ ਹੈ ਜੀ। ਤੇ ਹੁਣ ਗਾ ਦੂਜੇ ਸੂਬੇ ਲਈ ਸੂਣਾ ਇਹਨੇ।
ਹਾਂਜੀ ਹਾਂਜੀ। ਇਹਨੇ ਦੂਜੇ ਸੂਏ ਲਈ ਸੰਧੂ ਸਾਹਿਬ ਗੱਭਣ।
ਲਓ ਵੀ ਦੋਸਤੋ, ਦੂਜੇ ਸੂਬੇ ਲਈ ਇਹ ਗੱਭਣ ਆ, ਠੀਕ ਆ।
ਹਾਂਜੀ ਹਾਂਜੀ।
ਤੇ ਗਾਂ ਦੂਜੇ ਸੂਬੇ ਇਸ ਵੈੜ ਨੇ ਸੂਣਾ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਸਾਹੀਵਾਲ ਅੰਗ ਦੇ ਵਿੱਚ ਆ, ਲਵੀ ਵੱਛੀ ਆ ਤੇ ਅੱਧਾ ਕੁ ਕਿਲੋ ਦੁੱਧ ਹੈਗਾ ਇਹਦੇ ਥੱਲੇ। ਬਾਕੀ ਥਣ ਪਾਸ ਕਰਾ ਦੂਗੀ, ਠੀਕ ਆ ਜੀ। ਕੋਈ ਇਹ ਨਹੀਂ ਕਹਿੰਦੇ ਵੀ ਕੋਈ ਚਾਰ ਕਿਲੋ ਆ, ਤਿੰਨ ਕਿਲੋ ਆ, ਅੱਧਾ ਕੁ ਕਿਲੋ ਆ ਵੀ ਜਿਹੜਾ ਥਣ ਥੁਣ ਤੁਸੀਂ ਪਾਸ ਕਰ ਲਓਗੇ। ਤੇ ਸੱਤ ਸਾਢੇ ਕੁ ਸੱਤ ਮਹੀਨੇ ਦੇ ਹੇਠ ਗੇੜ ਜਿਹੜਾ ਸਮਾਂ ਹੈ ਇਹਨੂੰ ਗੱਭਣ ਦਾ, ਠੀਕ ਹੈ ਜੀ। ਤੇ ਬਾਕੀ ਪਲੀ ਸਾਂਭੀ ਚੰਗੀ ਆ। ਜਿਵੇਂ ਨਾਰਮਲੀ ਆਪਾਂ ਇੱਕ ਗੱਲ ਕਰਦੇ ਹੁੰਦੇ ਆ ਵੀ ਸਾਹੀਵਾਲ ਵਹਿੜਾਂ ਜਿਹੜੀਆਂ, ਠੀਕ ਹੈ ਜੀ, ਵੱਛੀਆਂ ਨੇ ਤੇ ਪਲੀਆਂ ਸਾਂਭੀਆਂ ਹੁੰਦੀਆਂ, ਠੀਕ ਆ, ਪਲੀਆਂ ਪਲੀਤੀਆਂ ਹੀ ਹੁੰਦੀਆਂ ਨੇ। ਤੇ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ, ਲਾਲ ਗਾੜਾ ਰੰਗ ਪੂਰਾ ਡਾਰਕ ਤੇ ਲੰਬੇ ਥਣ, ਚਾਰੇ ਥਣ ਲੰਬੇ ਆ ਪੂਰੇ, ਠੀਕ ਆ। ਇਹ ਸਾਰਾ ਸਮਾਂ ਸਾਰੇ ਵੀਰ ਨੂੰ ਪਤਾ ਹੀ ਆ, ਤਕਰੀਬਨ ਕੋਈ ਦੋ ਮਹੀਨੇ ਲਾ ਲੇ, ਕੋਈ ਪੌਣੇ ਦੋ ਲਾ ਲੇ, ਸਵਾ ਦੋ ਲਾ ਲੇ, ਠੀਕ ਆ ਜੀ।
ਬਾਕੀ ਚੰਗੀ ਵੈੜ ਸੰਧੂ ਸਾਹਿਬ,
ਹਾਂ
ਨਵੀਂ ਆ ਵੈੜ, ਇਹਨਾਂ ਦੋ ਸੂਏ ਪੀ ਕੇ ਵੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਲੈ ਵੀ ਗੁਰਤੇਜ ਗੁਰਤੇਜ ਭਾਈ, ਚੰਗੀ ਆ ਵੱਛੀ ਜਿੰਨੀ ਵੀ ਆ, ਚਲੋ ਗਾਂਹ ਕੋਈ ਅੱਗੇ ਦੂਜੇ ਸੂਬੇ ਆਪਾਂ ਹਮੇਸ਼ਾ ਗੱਲ ਕਰਦੇ ਵੀ ਕੋਈ ਵੀ ਪਸ਼ੂ ਆ ਦੂਜੇ ਤੀਜੇ ਸੂਬੇ ਜਾ ਕੇ ਬਣਦਾ।
ਹਾਂਜੀ ਹਾਂਜੀ। ਬਣਦਾ ਪੱਕੀ ਗੱਲ ਸੰਧੂ।
ਤੇ ਇਹ ਅੱਜ ਆਪਾਂ ਕਿੰਨੇ ਦੀ ਦੇ ਰਹੇ ਆ?
ਸੰਧੂ ਸਾਹਿਬ ਇਹਦਾ ਮੁੱਲ ਜੋ ਮਰਜ਼ੀ ਕਰੀ ਜਾਈਏ, ਇਹ ਸਾਢੇ ਚੌਵੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸਾਢੇ ਚੌਵੀ ਦੀ।
ਹਾਂਜੀ ਦੇ ਦਾਂਗੇ, ਲਾਸਟ ਪੀਸ ਆ ਤੇ ਬਿਲਕੁਲ ਖਿੱਚ ਕੇ ਮਾਨਤਾਨ ਕਰ।
ਠੀਕ ਹੈ ਜੀ,
ਕੋਈ ਡੇਢ ਕੁ ਮਹੀਨਾ ਸਾਰਾ ਰਹਿ ਗਿਆ, ਪੌਣੇ ਦੋ ਸਾਂਭੂਗਾ ਤੇ ਵੈੜ ਪੈਂਤੀ ਚਾਲੀ ਹਜ਼ਾਰ ਦੀ ਬਣ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਸਾਢੇ ਚੌਵੀ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਸਾਹੀਵਾਲ ਅੰਗ ਦੇ ਵਿੱਚ ਆ। ਬਾਕੀ ਇਹ ਨਗ ਨੇ ਅੱਜ
ਹੋਰ ਸੰਧੂ ਸਾਹਿਬ ਪੰਜ ਸੌ ਛੋਟ ਕਰ ਦੇ, ਪੂਰੇ ਚੌਵੀ ਦੇ ਦਾਂਗੇ।
ਚੌਵੀ ਪੂਰੇ ਦੀ ਦੇ ਦੇ ਅੱਜ, ਅੱਜ ਜਾਣ ਦਿਓ ਕੋਈ ਨਹੀਂ ਜਮੀ ਤਾਂ ਕਿਸੇ ਵੀਰ ਨੇ ਸਾਹਮਣੇ ਕੋਈ ਦੋ ਢਾਈ ਮਹੀਨੇ ਹਨਾ ਸੇਵਾ ਕਰਨੀ ਅਗਲੇ ਨੇ।
ਹਾਂਜੀ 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 ਹਾਂਜੀ। ਚਲੋ ਜਿਹੜਾ ਖੜੇ। ਹਾਂਜੀ ਹਾਂਜੀ। ਕਿਰਪਾ ਕਰੇ ਗੁਰੂ ਰਾਮਦਾਸ। ਚਲੋ ਹਾਂਜੀ
ਬਿਲਕੁਲ। ਲਓ ਦੋਸਤੋ, ਇਹ ਐਨੀਮਲ ਨੇ ਅੱਜ ਵੀਰ ਗੁਰਤੇਜ ਹੋਣਾ ਦੇ ਕੋਲ। ਸ਼ਹਿਰ ਪੱਟੀ ਤੁਸੀਂ ਵਿਜ਼ਿਟ ਕਰਨੀ ਆ, ਪੱਟੀ ਮੋੜ ਤੋਂ ਬਿਲਕੁਲ ਨਜ਼ਦੀਕ ਆ। ਜਦੋਂ ਪੱਟੀ ਮੋੜ ਤੋਂ ਆਪਾਂ ਸ਼ਹਿਰ ਪੱਟੀ ਨੂੰ ਆਉਣੇ ਆ ਦੋਸਤੋ, ਤੇ ਰਸਤੇ ਵਿੱਚ ਸਾਰੇ ਵੀਰਾਂ ਨੂੰ ਪਤਾ ਹੈ ਵੀ ਚਰਚ ਆ, ਠੀਕ ਆ ਜੀ, ਕ੍ਰਿਸਚੀਅਨ ਚਰਚ ਆ, ਤੇ ਬਿਲਕੁਲ ਉਹਦੇ ਆਪੋਜ਼ਿਟ ਵੀਰ ਗੁਰਤੇਜ ਹੋਣਾ ਦੀਆਂ ਜਿਹੜੀਆਂ ਦੋਸਤੋ ਬਾਈਕਾਂ ਕਹ ਲਓ ਚਾਹੇ ਘਰ ਕਹਿ ਲਓ, ਉੱਪਰ ਹੀ ਸੜਕ ਦੇ ਘਰ ਨੇ। ਤੇ ਨਾਰਮਲੀ ਤੁਸੀਂ ਇੱਥੇ ਆਣ ਕੇ ਕਾਲ ਵੀ ਕਰ ਲਓਗੇ ਤੇ ਅੱਗੋਂ ਤੁਹਾਨੂੰ ਰਿਸੀਵ ਵੀ ਕਰ ਲੂਗਾ।
ਹਾਂਜੀ ਹਾਂਜੀ
ਗੁਰਤੇਜ ਭਾਈ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ। ਸੰਧੂ ਸਾਹਿਬ ਆਪਣਾ ਨੰਬਰ ਜੋ ਛਿਆਨਵੇਂ ਚਾਰ ਇਕਾਹਠ ਚੁਰੰਜਾ ਨੌ ਪੈਂਹਠ, ਛਿਆਨਵੇਂ ਚਾਰ ਇਕਾਹਠ ਚੁਰੰਜਾ ਨੌ ਪੈਂਹਠ, ਨਾਮ ਗੁਰਤੇਜ ਸਿੰਘ, ਸ਼ਹਿਰ ਪੱਟੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਨੰਬਰ ਆ ਵੀਰ ਗੁਰਤੇਜ ਦੇ, ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਆ। ਨੰਬਰਾਂ ਤੇ ਤੁਸੀਂ ਕਾਲ ਕਰਕੇ ਬਥੇਰੇ ਗੱਲਬਾਤ ਕਰ ਲਿਓ। ਤੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ।
ਹਾਂਜੀ। ਬਾਕੀ ਸੰਧੂ ਸਾਹਿਬ ਆਪਾਂ ਬਿਲਕੁਲ ਜਾਇਜ਼ ਰੇਟ ਵਾਲੇ ਸੰ ਪਸ਼ੂ ਲਈਦੇ ਆ।
ਬਿਲਕੁਲ ਵੀਰੇ, ਚੰਗੀ ਗੱਲ ਆ, ਭਾਅ ਪੜਤੇ ਵੀ ਲੈ ਕੇ ਚਾਹੀਦੇ।
ਹਾਂਜੀ, ਬਿਲਕੁਲ ਛੋਟੇ, ਹਾਂਜੀ, ਕਿਉਂਕਿ ਆਪਾਂ ਸਾਰੇ ਕਿਸਾਨ ਵੀਰ ਤੁਹਾਨੂੰ ਪਤਾ ਹੀ ਆ ਸਮੇਂ ਮੁਤਾਬਕ।
ਹਾਂਜੀ ਹਾਂਜੀ ਬਿਲਕੁਲ ਵੀਰੇ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਵੀ ਚੰਗੀ ਸੋਚ ਆ ਵੀਰ ਦੀ ਵੀ ਪਿੱਛੇ ਵੀ ਆਪਾਂ ਜਿਹੜੀਆਂ ਦੋਸਤੋ ਵੀਡੀਓ ਪਾਈਆਂ ਸੀ, ਬਿਲਕੁਲ ਨਾਰਮਲ ਤੇ ਜੈਨੂਅਨ ਰੇਟ ਹੁੰਦੇ ਆ।
ਬਾਕੀ ਸੰਧੂ ਸਾਹਿਬ ਆਪਣੀਆਂ ਦੋ ਘੰਟਿਆਂ ਹੀ ਕਰਮਾਂ ਵਾਲੀਆਂ ਵਿਕ ਜਾਂਦੀਆਂ।
ਸਹੀ ਹੈ ਵੀਰੇ, ਬਿਲਕੁਲ ਮੁੱਲ ਵੀਰੇ ਭਾਅ ਪੜਤਾ ਜਾਇਜ਼ ਆ ਤੇ ਪਸ਼ੂ ਖਲੋਣ ਮਿਲਦਾ ਹੀ ਨਹੀਂ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਜਿੰਨੇ ਵੀ ਘੱਟ ਤੋਂ ਵਾਜਬ ਰੇਟ ਦੇ ਵਿੱਚ ਪਸ਼ੂ ਖਰੀਦਿਆ ਜਾਵੇ, ਤੇ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ
ਲਓ ਵੀ ਭਰਾਵੋ, ਫਿਲਹਾਲ ਇਹ ਨਗ ਸੀ, ਇਹ ਗੱਲਾਂ ਬਾਤਾਂ ਸਨ।
ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਦੋਸਤਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ।